ਤਾਂ ਹੋ ਗਈ। ਸਤਿ ਸ੍ਰੀ ਅਕਾਲ। ਦੇਖ ਲਓ ਕਿੰਨਾ ਹੀਟ ਹੋ ਗਿਆ, ਲੈ ਪੱਖਾ ਵੀ ਪਿੰਘਰ ਗਿਆ, ਲੈ ਪਿੰਘਰ ਕੇ ਨਾਲ ਲੱਗਿਆ ਪਿਆ ਜੀ। ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਟੁੱਲੂ ਪੰਪ ਦੀ। ਸੋ ਕੱਲ੍ਹ ਮੀਂਹ ਪਿਆ ਸੀ ਹਨਾ, ਤੇ ਇਹ ਹੁਣ ਗਿਆ ਖੜ੍ਹ ਆਪਣਾ ਪੰਪ, ਤੇ ਦੇਖਦੇ ਆਪਾਂ ਇਹਨੂੰ ਖੋਲ੍ਹ ਕੇ ਕੀ ਹੋ ਸਕਦਾ ਹਨਾ, ਵੀ ਕੀ ਨੁਕਸ ਪਿਆ ਹੋਊ ਇਹਨੂੰ। ਕਿਉਂਕਿ ਆ ਗੱਲਾਂ ਇਦਾਂ ਆ, ਹੁਣ ਜੇ ਮਿਸਤਰੀ ਸੱਦਾਂਗੇ ਕੋਈ ਟਾਈਮ ਲੱਗ ਜਾਣਾ ਉਹਨੂੰ ਸੱਦਣ ਨੂੰ ਹਨਾ, ਤੇ ਮੈਂ ਕਿਹਾ ਚਲੋ ਆਪ ਹੀ ਆਪਾਂ ਕੇਰਾਂ ਟਰਾਈ ਕਰਕੇ ਦੇਖੀਏ, ਤੇ ਜੇ ਆਪਣੇ ਕੋਲੇ ਪਲਾਸ ਤੇ ਪੇਚਕਸ ਹੈਗਾ ਤੇ ਆਪਾਂ ਇੱਕ ਵਾਰੀ ਟਰਾਈ ਤਾਂ ਕਰਕੇ ਦੇਖੀਏ ਵੀ ਫਾਲਟ ਇਹਦੇ ਵਿੱਚ ਕੀ ਪੈ ਗਿਆ ਹਨਾ। ਸੋ ਦੇਖਦੇ ਆ ਫਿਰ ਆਪਾਂ। ਹੁਣ ਚੱਲ ਨਹੀਂ ਰਿਹਾ ਫਿਲਹਾਲ। ਆਹ ਟੁੱਲੂ ਪੰਪ ਦੀ ਹੈਗੇ ਸੁੱਚ ਲਾਉਣੇ ਆ, ਇਹ ਖੜ੍ਹਦੀ ਨਹੀਂ, ਪੜਾਕਾ ਜਿਹਾ ਮਾਰੀ ਜਾਂਦੀ ਹੈ। ਮੈਨੂੰ ਲੱਗਦਾ ਪਾਣੀ ਪੂਣੀ ਪੈ ਗਿਆ ਹੋਣਾ ਉਹਦੇ ਵਿੱਚ ਨਾ। ਤੇ ਖੋਲ੍ਹਦੇ ਆ ਆਪਾਂ ਇਹਨੂੰ, ਦੇਖਦੇ ਆ ਵੀ ਹੁਣ ਇਹ ਮੱਚ ਗਿਆ ਜਾਂ ਕੋਈ ਹੋਰ ਫਾਲਟ ਪੈ ਗਿਆ ਇਹਦੇ ਵਿੱਚ, ਚੱਲ ਨਹੀਂ ਰਿਹਾ। ਤੇ ਹੁਣ ਇਹਨੂੰ ਖੋਲ੍ਹ ਕੇ ਦੇਖਦੇ ਆ ਆਪਾਂ ਕੀ ਚੱਕਰ ਆ। ਲੈ ਵੀ ਇਹ ਮੇਨ ਤਾਰਾਂ ਕਰੰਟ ਵਾਲੀਆਂ ਲਾਹੁਣ ਤੋਂ ਪਹਿਲਾਂ ਨਾ ਜਾਂ ਤਾਂ ਆਪਦੀ ਮੇਨ ਸੋਚ ਕੱਟ ਲਿਓ, ਨਹੀਂ ਫਿਰ ਥੋੜ੍ਹਾ ਬਚਾ ਕੇ ਲਾਇਓ, ਇਹਨਾਂ 'ਚ ਕਰੰਟ ਹੁੰਦਾ ਇੱਕ ਤਾਰ 'ਚ। ਲਓ, ਕਰੰਟ ਇਹਦਾ ਲਾਹ ਕੇ ਆਪਾਂ ਕਰਤਾ ਇੱਧਰ। ਪਿੰਘਰਿਆ ਲੱਗਦਾ ਕੁਛ ਨਾ ਕੁਛ। ਲੈ ਵੀ ਮਿੱਤਰੋ, ਲੱਗਦਾ ਕਨੈਕਸ਼ਨ ਮੱਚਿਆ ਹੋਇਆ ਇਹਦਾ। ਕਨੈਕਸ਼ਨ ਪੜਾਕਾ ਮਾਰ ਗਿਆ ਭਾਈ ਇਹਦਾ। ਹੁਣ ਦੇਖਦੇ ਆਪਾਂ ਲਾਹੁਣੇ ਇਹਨੂੰ, ਲਿਆਵਾਂਗੇ ਮਾਰਕੀਟ 'ਚ ਜਾ ਕੇ। ਤਾਰਾਂ ਇਹਦੀਆਂ ਕਨੈਕਸ਼ਨ ਦੀਆਂ ਜਿੱਥੋਂ ਜਿੱਥੋਂ ਆਪਾਂ ਲਾਹੁਣੀਆਂ ਨੇ ਉੱਥੇ ਹੀ ਲਾਉਣੀਆਂ ਨੇ ਦੁਬਾਰੇ। ਜੇ ਤਾਰ ਉਲਟ ਪੁਲਟ ਕਰਤੀ, ਚੱਕਰ ਵੀ ਪੁੱਠੇ ਕਰ ਲੈਣੇ ਆ ਫਿਰ ਇਹਨੇ। ਆਹ ਦੇਖੋ, ਆਹ ਤਾਰ ਤੇ ਇਹਦੀ ਅੰਦਰੋਂ ਆਉਂਦੀ ਆ, ਆਹ ਤਾਰ ਆਪਾਂ ਕਰੰਟ ਨਾਲ ਲਾਉਣੀ ਆ। ਜੇ ਤਾਰਾਂ ਬਦਲਤੀਆਂ ਇਹ ਆਪਾਂ, 8 ਦਾ ਕਨੈਕਸ਼ਨ ਆ। ਲੋ ਮਿੱਤਰੋ, ਆਪਾਂ ਬਾਜ਼ਾਰ ਦੇ ਵਿੱਚੋਂ ਜਾ ਕੇ ਲਿਆਈਏ ਫਿਰ, ਹੈਂ, ਕਨੈਕਸ਼ਨ ਲਿਆਈਏ ਆਪਾਂ। ਲੈ ਵੀ ਮਿੱਤਰੋ, ਕਨੈਕਸ਼ਨ ਆਪਾਂ ਜਾ ਕੇ ਲਿਆਂਦਾ ਬਾਜ਼ਾਰ ਚੋਂ। ਸੇਮ ਹੀ ਆ ਇਹਨਾਂ, ਧਿਆਨ ਰੱਖਿਓ ਜੇ ਲੈ ਕੇ ਆਓਗੇ, ਹੈਂ। ਆਹ ਦੇਖੋ, 8 ਦਾ ਕਨੈਕਸ਼ਨ ਲੱਗਿਆ ਹੋਇਆ ਤੇ 8 HP ਦਾ ਹੀ ਆਪਾਂ ਇਹ ਲਿਆ ਕੇ ਲਾਉਣਾ ਇਹਨੂੰ।
ਲਓ ਵੀ ਮਿੱਤਰੋ, ਪਹਿਲਾਂ ਆਪਾਂ ਇਹਨੂੰ ਕਨੈਕਸ਼ਨ ਕਰਕੇ ਚਲਾ ਕੇ ਦੇਖ ਲਈਏ, ਹਨਾ। ਲਓ ਵੀ, ਕਨੈਕਸ਼ਨ ਦਾ ਫਾਲਟ ਸੀ, ਹਨਾ, ਉਹ ਆਪਾਂ ਫਾਲਟ ਦਿੱਤਾ ਕੱਢ ਤੇ ਉਹ ਚੇਪੀਆਂ ਆਪਾਂ ਲਾਵਾਂਗੇ। ਪਹਿਲਾਂ ਚਲਾ ਕੇ ਦੇਖੀਏ ਪੰਪ ਨੂੰ ਵੀ ਚੱਲਦਾ ਪ੍ਰੋਪਰ। ਜੇ ਤਾਂ ਹੁਣ ਨਾ ਮੱਚਿਆ ਹੋਇਆ, ਇਕੱਲੇ ਕਨੈਕਸ਼ਨ ਦਾ ਹੀ ਫਾਲਟ ਹੋਇਆ, ਫਿਰ ਤਾਂ ਚੱਲ ਪੈਣਾ। ਬਾਕੀ ਲੱਗਦਾ ਹੀ ਮੈਨੂੰ ਆਈਂ ਆ, ਹਨਾ। ਆਹ ਦੇਖੋ, ਆਹ ਕਨੈਕਸ਼ਨ ਦਾ ਪੜਾਕਾ ਮਾਰਿਆ ਹੋਇਆ। ਬਾਕੀ ਚਲੋ ਹੁਣ ਚਲਾ ਕੇ ਦੇਖਦੇ ਆਂ ਫਿਰ ਇਹਨੂੰ ਕੀ ਬਣਦਾ, ਫੇਰ ਕਰਾਂਗੇ ਪੱਕਾ। ਨਾਲੇ ਆਹ ਕੱਸ ਦਾਂਗੇ ਇਹਦਾ ਤੇ ਨਾਲੇ ਆਹ ਚੇਪੀਆਂ ਜੋੜ ਢੱਕ ਦਾਂਗੇ। ਲੈ ਵੀ ਹੁਣ ਦੇਖਦੇ ਆਂ, ਲੈ ਕੇ ਰੱਬ ਦਾ ਨਾਂ ਸੁੱਚ ਦੱਬ ਕੇ। ਨਹੀਂ ਵੀ ਮਿੱਤਰੋ, ਹਲੇ ਵੀ ਚੱਲ ਨਹੀਂ ਰਿਹਾ, ਇਧਰੋਂ ਲੱਗਦਾ ਕੋਈ ਹੋਰ ਫਾਲਟ ਹੋਣਾ। ਕਨੈਕਸ਼ਨ ਤਾਂ ਇਹਦਾ ਬਦਲ ਕੇ ਦੇਖ ਲਿਆ ਆਪਾਂ, ਚੱਲਿਆ ਨਹੀਂ ਹੈਗਾ ਫਿਲਹਾਲ ਵੀ ਇਹ। ਹੁਣ ਇਹਨੂੰ ਆਪਾਂ ਦੇਖਦੇ ਹਾਂ ਖੋਲ੍ਹ ਕੇ, ਕਿਤੇ ਮੱਚ ਹੀ ਨਾ ਗਿਆ ਹੋਵੇ। ਜੇ ਮੱਚਿਆ ਹੋਇਆ ਫਿਰ ਤਾਂ ਬਣਾਉਣਾ ਪੈਣਾ ਇਹ। ਚਲੋ ਫਿਰ ਹੁਣ ਖੋਲ੍ਹਣਾ ਪੈਣਾ ਦੁਬਾਰੇ ਆਪਾਂ ਨੂੰ ਇਹ, ਦੇਖਦੇ ਹਾਂ ਕੀ ਨਿਕਲਦਾ। ਲਓ ਇੱਧਰ ਲਾ ਲਿਆ ਆਪਾਂ ਸਾਈਡ ਤੇ, ਹਨਾ, ਖੋਲ੍ਹਦੇ ਹਾਂ ਇਹਨੂੰ, ਦੇਖਦੇ ਹਾਂ ਖੋਲ੍ਹ ਕੇ ਫਿਰ। ਨਟ ਵੀ ਜਾਮ ਹੋਏ ਪਏ ਨੇ। ਪਾਣੀ ਪੈ ਗਿਆ ਲੱਗਦਾ ਵਿੱਚ ਇਹਦੇ ਕੱਲ੍ਹ ਮੀਂਹ ਦਾ, ਵਿੱਚ ਵੀ ਵੜ ਗਿਆ ਹੋਊ ਪਾਣੀ। ਕਨੈਕਸ਼ਨ ਦਾ ਦੇਖ ਲੈ, ਕਨੈਕਸ਼ਨ ਦਾ ਪੜਾਕਾ ਪਿਆ ਪਿਆ। ਵਿੱਚੋਂ ਦੇਖਦੇ ਆਂ ਹੁਣ ਕੀ ਬਣਦਾ। ਉਹ ਤੁਹਾਡੀ ਭੈਣ ਦੀ, ਇੰਨਾ ਹੀਟ ਹੋ ਗਿਆ ਪਤੰਦਰੋ, ਆ ਵੀ ਨਾਲ ਹੀ ਲੱਗਿਆ ਪਿਆ ਜਾਮ ਹੋ ਕੇ। ਪੱਖਾ ਕਿੱਧਰ ਗਿਆ ਪਿਆ? ਬੱਲੇ ਬੱਲੇ ਬੱਲੇ, ਇੰਨਾ ਜ਼ਿਆਦਾ ਹੀਟ, ਇੰਨਾ ਬੁਰਾ ਹਾਲ। ਬੱਲੇ ਬੱਲੇ ਬੱਲੇ, ਤੁਹਾਨੂੰ ਕੀ ਲੱਗਦਾ ਬਚਿਆ ਹੋਊ ਵਿੱਚੋਂ ਮੱਚਣ ਤੋਂ ਇਹ? ਖੋਲ੍ਹ ਕੇ ਦੇਖਦੇ ਆਂ ਬਾਕੀ। ਲਓ ਜੀ, ਭਮੂਕਾ ਨਿਕਲ ਗਿਆ ਇਹਦਾ ਤਾਂ। ਮੱਚ ਗਿਆ ਪਾਣੀ ਪੈ ਕੇ ਭਾਈ। ਢੱਕ ਕੇ ਰੱਖਿਆ ਕਰੋ ਡੋਲੂ ਪੰਪਾਂ ਨੂੰ ਪਾਣੀ 'ਚ। ਬੁੜੀਆਂ ਦਾ ਕੰਮ ਜਿਹਾ ਇਹੋ ਜਿਹਾ ਹੁੰਦਾ। ਪਾਤਾ ਪੜਾਕਾ ਇਹਦਾ, ਲੈ ਸਾਰਾ ਮੱਚ ਗਿਆ। ਮੈਨੂੰ ਤਾਂ ਇਹ ਕਿਤੇ ਇਕੱਲਾ ਕਨੈਕਸ਼ਨ ਹੀ ਮੱਚਿਆ ਹੋਇਆ। ਲਓ ਵੀ ਮਿੱਤਰੋ, ਦੇਖਦੇ ਆਂ ਹੁਣ ਜੇ ਬੰਨ੍ਹਿਆ ਗਿਆ ਬਣਾ ਕੇ ਲਿਆਊਂ, ਨਹੀਂ ਤਾਂ ਫਿਰ ਨਵਾਂ ਲਿਆ ਕੇ ਲਾਉਣਾ ਪੈਣਾ। ਇਹ ਤਾਂ ਹੋ ਗਈ ਸਤਿ ਸ੍ਰੀ ਅਕਾਲ। ਦੇਖ ਲਓ ਕਿੰਨਾ ਹੀਟ ਹੋ ਗਿਆ, ਲੈ ਪੱਖਾ ਵੀ ਪਿੰਘਰ ਗਿਆ, ਲੈ ਪਿੰਘਰ ਕੇ ਨਾਲ ਲੱਗਿਆ ਪਿਆ। ਇਧਰ ਕਨੈਕਸ਼ਨ ਦਾ ਦੇਖ ਲਓ ਕੀ ਹਾਲ ਹੋ ਗਿਆ।
ਦੇਖਦੇ ਹਾਂ ਹੁਣ, ਸਲਾਹ ਕਰਦੇ ਹਾਂ ਵੀ ਬਣਾ ਕੇ ਲਿਆਉਣਾ ਜਾਂ ਫਿਰ ਨਵਾਂ ਲਿਆਈਏ। ਇਹਦਾ ਹੁਣ ਸਤਿ ਸ੍ਰੀ ਅਕਾਲ ਹੈ ਜੀ, ਮੱਚ ਗਿਆ ਸਾਰਾ, ਦੇਖ ਲਓ ਲੈ। ਲਓ ਜੀ, ਨਵਾਂ ਹੀ ਲਿਆਂਦਾ ਪੰਪ ਫਿਰ ਆਪਾਂ ਕਲਸੀ ਦਾ, ਪੂਰਾ ਸਿਰੇ ਦਾ ਪੰਪ ਆ ਕਹਿੰਦੇ, ਉੱਪਰ ਵਾਲਾ ਮਾਡਲ ਲਿਆਂਦਾ ਪੂਰਾ ਐਨ। ਇਹ ਕੱਸਦੇ ਆ ਫਿਰ ਹੁਣ, ਘਰਦੇ ਕਹਿੰਦੇ ਬਣਾਉਣਾ ਨਹੀਂ ਹੈਗਾ, ਫੇਰ ਮੱਚ ਜਾਣਾ ਉਹਨੇ। ਆਹ ਲਾਉਣੇ ਆ ਹੁਣ, ਕਰਦੇ ਆ ਫਿੱਟ ਇਹਨੂੰ, ਫਿਰ ਦੇਖਦੇ ਆ ਪਾਣੀ ਪੂਣੀ ਕਿੱਦਾਂ ਇਹਦਾ। ਧੰਨਵਾਦ ਜੀ। ਆਹ ਫੋਲੋ ਕਰ ਲਿਓ ਪੇਜ ਨੂੰ ਆਪਣੇ ਨੂੰ, ਨਾਲੇ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ 'ਚ।